ਉੱਥੇ ਕਣਕ।
ਉੱਚੀ ਬੋਲ।
ਉੱਥੇ ਨਾ ਕਣਕ ਚੜ੍ਹਾਉਣੀ ਸੀ, ਕੋਠੇ ਚੜ੍ਹਾਉਣੀ ਸੀ। ਹਾਂ, ਉਦੋਂ।
ਜਦੋਂ ਚੂਹਾ ਜਿਹਾ ਨਾ ਪਹਿਲਾਂ।
ਬਸ ਉਦੋਂ ਗਿਆ ਸੀ।
ਅੱਛਾ।
ਬਣੀ ਤੁਹਾਡੇ ਕਰਕੇ।
ਨਹੀਂ, ਪਰਸਨੈਲਿਟੀ ਹੋ ਗਈ ਤੇਰੀ ਅੱਗੇ ਨਾਲੋਂ। ਠੀਕ ਆ, ਨਹੀਂ ਹੁੰਦੀ ਤੈਨੂੰ। ਆਹ ਵੇਖ ਲਓ, ਇਹ ਆਪੇ ਕਹਿਣ ਡੇ ਮੈਂ ਕੁਝ ਨਹੀਂ ਸਿਖਾਇਆ ਇਹਨੂੰ। ਆਹ ਜੀ ਅੱਜ ਹੀ ਆ। ਕਿਉਂਕਿ ਬੱਚੇ ਜਿਹੜੇ ਨਾ, ਜਿਹੜੇ ਬੱਚੇ ਆ, ਜੇ ਤੁਸੀਂ ਇਹਨਾਂ ਨੂੰ ਬਚਾ ਲਿਆ ਨਾ, ਮਨ ਜਾਣੇ ਸਭ ਬਾਤ ਜਾਣਤੀ ਔਗਣ ਕਰੇ, ਉਹਨੂੰ ਪਤਾ ਨਹੀਂ ਮੈਂ ਕੀ ਕਰਨ ਡਿਆ। ਭੇਖ ਹੀ ਆ, ਵੇਖੋ ਕਿੰਨਾ ਸਮਾਰਟ ਹੋ ਗਿਆ। ਕਹਿੰਦੇ ਕਿਸੇ ਨੂੰ ਤੁਸੀਂ ਗਿਆਨ ਦੇ ਦੋਗੇ, ਜਿੱਦਾਂ ਦੀ ਕਿਸੇ ਨੂੰ ਅਕਲ ਦੇ ਦੋਗੇ, ਕੋਈ ਸੋਸ਼ਲ ਆ ਗਿਆ, ਤੁਹਾਡੇ ਕੋਲ ਫੋਨ ਆ ਗਿਆ, ਜੇ ਤੁਸੀਂ ਗੁਰਬਾਣੀ ਪੜ੍ਹਨੀ ਆ, ਸਰਚ ਮਾਰੋ, ਗੁਰਬਾਣੀ ਆ ਜਾਣੀ ਆ। ਜਿੰਨਾ ਕੀਤਾ ਵਿਕਾਸ, ਓਨਾ ਕਰ ਲਿਆ ਵਿਨਾਸ਼। ਇਹੋ ਜਿਹੀ ਹਵਾ, ਇਹੋ ਜਿਹੀ ਪਰਲੋ ਆ ਰਹੀ ਆ ਕਿ ਜਦੋਂ ਇਹਨਾਂ ਦੇ ਵਿਆਹ ਆ ਗਏ ਨਾ, ਵੇਖੋ ਨੰਨੇ ਮੁੰਨੇ ਬੱਚੇ ਸਾਡੇ, ਥਮਸ ਅਪ ਦੀ ਬੋਤਲ। ਇਹ ਕਹਿ ਰਿਹਾ ਵਾ ਕਿ ਮੈਂ ਅੱਜ ਕੋਲਡ ਡਰਿੰਕ ਪੀਤੀ। ਮੈਂ ਕਿਹਾ ਕਿਹੜੇ ਆ, ਭਾਵੇਂ ਉਹ ਮੁੰਡੇ ਆ, ਭਾਵੇਂ ਬੱਚੇ, ਭਾਵੇਂ ਕੁੜੀਆਂ, ਭਾਵੇਂ ਵੱਡੇ। ਆ ਮਿੱਟੀ ਆ ਵਾ, ਇੱਧਰ ਕੈਮਰਾ ਮਾਰ ਓਏ। ਆ ਮਿੱਟੀ ਪਹਿਲਾਂ ਨਾਲ ਗਾਲ ਕਿਹੜੀ ਕੱਢੀ ਆ। ਨਾਲੇ ਇਹਨੂੰ ਬੇਸ਼ਰਮ ਨੂੰ ਸਮਝਾ, ਜਿੰਮ ਨਹੀਂ ਆਉਂਦਾ ਇਹ। ਅੱਜ ਆ।
ਨਹੀਂ ਟਾਈਮ ਆਉਂਗਾ ਮੈਂ ਭਰਾ, 7 ਵਜੇ ਹੁਣ ਮੈਂ 50 ਤੋਂ
ਪਾਊਂਗਾ। ਵੀਡੀਓ।
ਇਹ ਤੇ ਅਸੀਂ ਬੜੇ ਕਰਮਾਂ ਵਾਲੇ ਕਿ ਅਸੀਂ ਜਿਮ ਦੇ ਵਿੱਚ ਆ ਗਏ, ਉਸਤਾਦ ਜੀ ਦੇ ਚਰਨਾਂ 'ਚ ਬਹਿ ਕੇ ਆਪਾਂ ਗਿਆ।
ਕਿੱਦਾਂ ਪੈਂਟ ਕੋਟ ਪਾਦਾ ਨੂੰ ਵਿਖਾਓ, ਤੇਰੀ ਸੱਜਾ ਡੋਲਾ ਵਿਖਾ ਸ਼ੇਰਾ, ਵੇਖੋ।
ਮੈਨੂੰ ਤਾਂ ਲੱਗਦਾ ਕਿ ਜਿਹੜਾ ਆਪਾਂ ਟੀਕੇ ਲਾ ਕੇ, ਸਟੀਰੋਇਡ ਲਾ ਕੇ ਮੁੰਡੇ ਤਿਆਰ ਕਰੋ, ਉਹੀ।
ਕੀ ਪਤਾ ਫਾਈਬਰ ਕਾਰ ਕੁਵਾਈ ਕੁਵਾਈ ਵਿਖਾਓ, ਕਿਆ ਬਾਤ ਹੈ। ਪੈਣ ਬੰਦ, ਜਿਹੜਾ ਛੁੱਟੀ ਕਰਦਾ ਉਹਨੂੰ ਡੰਡਾ ਫਿਰਦਾ।
ਮਤਲਬ ਇਹ ਜਿਮ 'ਚ ਸਾਡੇ ਹੁਣ ਇੱਕ ਹਿਸਾਬ ਦੇ ਸਾਰੇ ਹੀ ਤਿਆਰ ਆ, ਸਾਰੇ।
ਔਰ ਚੈਨਲ ਉਹ ਫੇਸਬੁੱਕ ਤੇ ਪੇਜ ਤੇ ਲਾਈਕ ਇਹ ਤੋਂ ਬਾਅਦ ਤਾਂ
ਕਿਹੜਾ Facebook ਤੇ?
ਅੱਛਾ, ਇੱਧਰੋਂ ਆ ਜਾਂਦੀ ਤੇਰੇ।
ਤਨਵੀਰ ਸਿੰਘ ਕਹਿੰਦਾ ਮੈਂ ਕੁਝ ਬੋਲਣਾ ਚਾਹੁੰਦਾ। ਮੈਂ ਕਿੱਥੇ ਗਿਆ ਸੀ ਕੱਲ੍ਹ?
ਮੈਂ ਗਿਆ ਸੀ ਰਿਸ਼ਤੇਦਾਰਾਂ ਦੇ ਨਾਨਕੇ ਗਿਆ ਸੀ।
ਠੀਕ ਆ।
ਤੇ ਉੱਥੇ ਕਣਕ।
ਉੱਚੀ ਬੋਲ।
ਉੱਥੇ ਨਾ ਕਣਕ ਚੜ੍ਹਾਉਣੀ ਸੀ, ਕੋਠੇ ਚੜ੍ਹਾਉਣੀ ਸੀ।
ਡਰਮ 'ਚ ਪਾਉਣੀ ਹੋਣੀ ਆ?
ਹਾਂ, ਡਰਮ 'ਚ ਪਾਉਣੀ ਸੀ।
ਅੱਛਾ।
ਤੇ ਇਕੱਲੇ ਹੈਗੇ ਸੀ।
ਕਿੰਨੀ ਦੇਰ ਬਾਅਦ ਗਿਆ?
ਮੈਂ ਘੱਟੋ ਘੱਟ ਮੈਂ ਕਾਫੀ ਦੇਰ ਬਾਅਦ ਗਿਆ, ਉਦੋਂ ਮੈਂ ਪਤਲਾ ਹਾਂ, ਉਦੋਂ।
2 ਸਾਲ? ਜਦੋਂ ਚੂਹਾ ਜਿਹਾ ਨਾ ਪਹਿਲਾਂ।
ਬਸ ਉਦੋਂ ਗਿਆ ਸੀ।
ਅੱਛਾ।
ਤੇ ਇਕੱਲੇ ਨੇ ਫੜ ਕੇ ਸਾਰੀ ਉੱਤੇ ਚੜ੍ਹਾ ਤੀ ਉਹ ਹਾਂ, ਉਹਨਾਂ ਦੇ ਉਹਨਾਂ ਦੇ ਘਰ ਦੇ ਕਹਿਣ ਆਪੇ ਥੋੜ੍ਹੀ ਮੋਟੀਵੇਟ ਕਰਨ ਆਪੇ, ਵੇਖੋ ਤੁਸੀਂ ਵੀ ਲਾਓ ਜਿਮ, ਯੇ ਵੋ।
ਕਣਕ? ਤੇਰਾ ਭਲਾ ਏ। ਫਾਇਦਾ ਤੇ ਹੁੰਦਾ, ਸਰੀਰ ਦਾ ਵੇਖ ਲਾ ਕਿੰਨਾ ਮੁੱਲ ਆ।
ਬਹੁਤ ਜ਼ਿਆਦਾ।
ਨਾਲੇ ਤੁਹਾਨੂੰ ਆਪਾਂ ਕਾਗਜ਼ੀ ਭਲਵਾਨੀ ਨਾ ਬਣਾਉਂਦੇ, ਤੁਹਾਨੂੰ ਸਟਰੋਂਗ ਕਰਦੇ, ਦੇਸੀ ਮਿਹਨਤ ਜ਼ਰੂਰ ਲਵਾਈ ਦੀ ਹੈ।
ਪੰਜਾਬ ਜਾ ਕੇ।
ਨਹੀਂ, ਖੁਸ਼ ਹੋਏ ਕਿ ਜੈਲਸੀ ਕੀਤੀ?
ਬਹੁਤ ਜ਼ਿਆਦਾ ਖੁਸ਼ ਹੋਏ।
ਫਿਰ ਉਹ ਵਧੀਆ, ਕੀ ਲੱਗਦੇ ਤੇਰੇ?
ਮੇਰੇ ਮਾਮਾ ਜੀ।
ਵਧੀਆ ਮਾਮਾ ਫਿਰ ਤੇਰਾ।
ਵਧੀਆ, ਹਾਂਜੀ।
ਬੋਲ ਜੁੜ ਜਾਂਦੇ ਮਾਂ ਮਾਂ। ਫਿਰ ਤੈਨੂੰ ਕਿੰਨੀ ਖੁਸ਼ੀ ਹੋਈ?
ਬਹੁਤ ਜ਼ਿਆਦਾ।
ਕਿਹਦੀ ਯਾਦ ਆਈ ਜ਼ਿਆਦਾ ਫਿਰ?
ਮੈਨੂੰ ਸਭ ਤੋਂ ਪਹਿਲਾਂ ਤੁਹਾਡੀ ਯਾਦ ਆਈ, ਮੈਂ ਕਿਹਾ।
ਐਵੇਂ ਕਰੀ ਜਾਂਦਾ। ਅੱਛਾ, ਮਾਮੇ ਗਿਆ ਗੱਲ ਮਾਮੇ ਨਾਲ।
ਟੋਰ ਬਹੁਤ ਬਣੀ ਹੈ, ਪਰ ਬਣੀ ਤੁਹਾਡੇ ਕਰਕੇ।
ਨਹੀਂ, ਪਰਸਨੈਲਿਟੀ ਹੋ ਗਈ ਤੇਰੀ ਅੱਗੇ ਨਾਲੋਂ।
ਪਹਿਲਾਂ ਬਿਲਕੁਲ ਹੀ ਚੂਹਾ ਜਿਹਾ, ਖਾਲੀ ਰੋਡ ਨਹੀਂ ਲੱਗਦੀ ਹੁੰਦੀ।
ਸਹੀ ਆ।
ਤੇ ਤੁਹਾਡੇ ਆਸ਼ੀਰਵਾਦ ਨਾਲ ਅੱਜ ਮਹਾਰਾਜ ਦੀ ਕਿਰਪਾ ਨਾਲ ਪੂਰਾ ਚੁੱਕੀ ਦਾ।
ਹੁਣ ਛੁੱਟੀਆਂ ਨਹੀਂ ਕਰਨੀਆਂ, ਠੀਕ ਆ?
ਨਾ, ਨਾ, ਹੁਣ ਛੁੱਟੀਆਂ ਨਹੀਂ ਕਰਨੀਆਂ।
ਐਸ ਟਾਈਮ ਨਾ ਅੱਜ ਮੈਂ ਲੇਟ ਹੋ ਗਿਆ, ਮੈਂ ਆਪਣੀ ਐਕਸਰਸਾਈਜ਼ ਕਰਨ ਡਿਆ। ਛੋਟੀ ਪਨੀਰੀ ਇੱਧਰ ਆਓ, ਸਾਰੇ ਛੋਟੇ ਛੋਟੇ ਇੱਧਰ ਆਓ।
ਮੇਰੀ ਆਦਤ ਹੁੰਦੀ ਕਿ ਮੈਂ ਪੱਖੇ ਨਹੀਂ ਚਲਾਉਣੇ ਤੇ ਐਗਜ਼ੌਸਟ ਫੈਨ ਨਹੀਂ ਚਲਾਉਣਾ, ਕਿਉਂਕਿ ਜੋ ਜੰਮੇ ਬੋਦੀਓਂ ਲੰਮੇ, ਫਿਰ ਭਾਜੀ ਨਾਲ ਵਰਕਆਊਟ ਕਰਦੇ ਆ। ਤੁਹਾਨੂੰ ਪਤਾ ਫਿਰ ਅਸੀਂ ਨਵੇਂ ਖੁੰਡ ਆ, ਛੋਟੇ ਛੋਟੇ ਬੱਚੇ ਸੀ, ਨਿੱਕੇ ਨਿੱਕੇ ਜਿਹੇ ਹਨਾ, ਕੂਲ ਮਾਈਂਡ ਜਿਹੇ। ਤੇ ਮੈਂ ਵੈਸੇ ਹੀ ਹੁੰਨਾ ਵਲੌਗ ਬਣਾਉਣ ਤੋਂ ਪਹਿਲਾਂ, ਆ ਮੁੰਡੇ ਨਵੇਂ ਹੀ ਆਏ ਆ, ਤੇ ਮੈਂ ਕਿਹਾ ਚਲੋ ਬੱਚੇ ਆ, ਹੁਣ ਬੱਚੇ ਤੇ ਹੈਬਚੁਅਲ ਹੋਏ ਨਹੀਂ, ਨਾ ਡਿਊਟੀ ਹੋਏ ਆ, ਕਿ ਨਵੇਂ ਆ, ਤੇ ਮੈਂ ਕਿਹਾ ਚਲੋ ਐਗਜ਼ੌਸਟ ਫੈਨ ਚਲਾ ਦਿੰਦੇ ਆ। ਤੁਹਾਨੂੰ ਅਸੀਂ ਬੱਚਿਆਂ ਨੂੰ ਐਕਸਪੀਰੀਅੰਸ ਲਵਾਂਗੇ ਆਪਣੇ ਜਿਮ ਦਾ, ਸਾਡੇ ਬੱਚੇ ਕਿੰਨੇ ਪੱਕੇ ਜਿਹੜੇ ਆਉਣ ਵਾਲਾ ਕੱਲ੍ਹ ਆ। ਉਹ ਪੱਖਾ ਚਲਾ ਦਈਏ, ਤੈਨੂੰ ਘਬਰਾਹਟ ਹੁੰਦੀ ਆ? ਨਹੀਂ ਹੁੰਦੀ ਤੈਨੂੰ? ਆ ਨਹੀਂ, ਆਹ ਮੁੰਡਾ ਮੋਟਾ, ਇਹ ਕਹਿੰਦਾ ਏਸੀ ਲਾ ਦਿਓ, ਇਹ ਕਹਿੰਦਾ ਕਹੂ ਏਸੀ ਲਾ ਦਿਓ। ਏਸੀ ਲਾਈਏ? ਪੱਖੇ ਚਲਾਈਏ? ਆਹ ਵੇਖ ਲਓ, ਇਹ ਆਪੇ ਕਹਿਣ ਡੇ, ਮੈਂ ਕੁਝ ਨਹੀਂ ਸਿਖਾਇਆ ਇਹਨੂੰ। ਆਹ ਜੀ ਅੱਜ ਹੀ ਆ, ਇਹਨੇ ਵੀ ਕਹਿਣਾ ਪੱਖੇ ਨਾ ਚਲਾ, ਇਹਨੂੰ ਪਤਾ ਮੈਂ ਪਸੀਨਾ ਕੱਢਣਾ। ਉਹ ਤੇ ਪੱਖੇ ਚਲਾਈਏ? ਆਹ ਵੇਖ ਲਾ, ਜੂਨ ਦਾ ਮਹੀਨਾ ਜੇ। ਹਰਸ਼, ਘਬਰਾਹਟ ਹੁੰਦੀ ਆ? ਲਾਵਾਂ ਏਸੀ ਉਸੀ ਲਾਵਾਂ?
ਕੁਛ ਨਹੀਂ ਸਰ ਜੀ, ਬੜਾ ਵਧੀਆ।
ਕੰਫਰਟ? ਆਹ ਮੁੰਡਾ ਤੇ ਪੁੱਛਾਂਗੇ। ਗਰਮੀ ਲੱਗਣ ਡਈ ਆ? ਮਜ਼ਾ ਆਉਣ ਡਿਆ? ਪੱਖੇ ਚਲਾਈਏ? ਆਹ ਵੇਖ ਲਾ, ਮਤਲਬ ਕਿ ਮੈਂ ਸਹੁੰ ਨਹੀਂ ਖਾਧੀ, ਮਹਾਰਾਜ ਆਂਦਾ ਕਿ ਮੈਂ ਉਸ ਤਰ੍ਹਾਂ ਹੀ ਸਾਰਾ ਕੁਝ ਓਕੇ ਰਿਪੋਰਟ ਜੇ। ਆਹ ਵੇਖ ਲਓ ਜਿਹੜੇ ਛੋਟੇ ਬੱਚੇ ਆ, ਤੇ ਇਹਨਾਂ ਨੂੰ ਵੀ, ਆਹ ਮੁੰਡਾ ਜਿਹੜਾ 1 ਫੁੱਟ ਲੰਬਾ ਹੋਇਆ ਇੱਧਰ ਆ। ਉਹ ਸ਼ੈਲੀ ਵੀ ਆ ਗਿਆ ਟੋਪੀ ਬਾਹਰ। ਪੱਖੇ ਚਲਾ ਦਈਏ ਦੋ ਗੱਜ?
ਨਹੀਂ, ਨਹੀਂ।
ਇਹ ਸਾਰੇ ਇਦਾਂ ਹੀ ਸਿਖਾਏ ਆ, ਠੀਕ ਆ। ਛੁੱਟੀਆਂ ਦੇ ਦਿਨ ਆ, ਓਕੇ ਰਿਪੋਰਟ ਆ, ਸਟ੍ਰੈਚਿੰਗ ਕਰਦੇ ਆ, ਐਕਸਰਸਾਈਜ਼ ਕਰਦੇ ਆ, ਇਹਨਾਂ ਨੂੰ ਆਪਣੇ ਅਕੋਰਡਿੰਗ ਚਲਾਈਦਾ। ਕਿਉਂਕਿ ਬੱਚੇ ਜਿਹੜੇ ਨਾ, ਜਿਹੜੇ ਬੱਚੇ ਆ, ਜੇ ਤੁਸੀਂ ਇਹਨਾਂ ਨੂੰ ਬਚਾ ਲਿਆ ਨਾ, ਸਮਝੋ ਤੁਹਾਡੀ ਸਭ ਤੋਂ ਵੱਡੀ ਪ੍ਰਾਪਰਟੀ ਜੇ। ਅੱਜ ਦੀ ਡੇਟ ਦੇ ਵਿੱਚ ਬੰਦਾ ਹੋਰ ਹੀ ਚੱਕਰਾਂ 'ਚ ਉਲਝਿਆ, ਹਾਏ ਕੰਮ, ਹਾਏ ਫੈਕਟਰੀ, ਹਾਏ ਦੁਕਾਨ, ਹਾਏ ਮਹਿਕਮਾ, ਹਾਏ ਜਿਮ, ਉਹਨੂੰ ਪਤਾ ਹੀ ਨਹੀਂ ਮੈਂ ਕੀ ਕਰਨ ਡਿਆ। ਮਨ ਜਾਣੇ ਸਭ ਬਾਤ ਜਾਣਤੀ ਔਗਣ ਕਰੇ, ਉਹਨੂੰ ਪਤਾ ਨਹੀਂ ਮੈਂ ਕੀ ਕਰਨ ਡਿਆ। ਉਹ ਇੱਛਾ ਪਾਲੀ ਜਾਂਦਾ, ਕੰਮ ਕਰੀ ਜਾਂਦਾ, ਪੈਸਾ ਕਮਾਈ ਜਾਂਦਾ, ਪੈਸਿਆਂ ਦੀ ਲੋੜ ਆ, ਪੈਸਾ ਵਗੈਰਾ ਸ਼ੈਲੀ ਨੂੰ ਨਹੀਂ ਪੁੱਛਦਾ, ਇਹ ਵੀ ਪੈਸੇ ਕਮਾਏ ਆ। ਦਾੜ੍ਹੀ ਨੂੰ ਛੱਲੇ ਪਵਾ ਲਏ ਅੱਜ ਕੱਲ੍ਹ ਵੀਰ ਨੇ, ਵੇਖੋ। ਹੈਂ? ਭੇਖ ਹੀ ਆ, ਵੇਖੋ ਕਿੱਡਾ ਸਮਾਰਟ ਹੋ ਗਿਆ। ਕਹਿੰਦਾ ਅੰਮ੍ਰਿਤ ਛਕ ਲੈਣਾ।
ਨਹੀਂ ਉਸਤਾਦ ਜੀ।
ਨਹੀਂ, ਸਾਰੇ ਨਸ਼ੇ ਤਿਆਗਤੇ ਆ।
ਨਸ਼ੇ ਤਿਆਗ ਤੇ ਸਾਰੇ।
ਕਦੀ ਕਦੀ?
ਉਹ ਸਾਲ 'ਚ ਕਿਤੇ ਇੱਕ ਅੱਧੀ।
ਸਾਲ 'ਚ ਇੱਕ ਅੱਧੀ ਵਾਰੀ ਕਿਤੇ, ਨਹੀਂ ਮਾਫੀ, ਸਾਲ 'ਚ ਇੱਕ ਅੱਧੀ ਵਾਰੀ ਕਿਤੇ, ਸਾਲ 'ਚ ਇੱਕ ਵਾਰੀ ਕਿਆ, ਹਫ਼ਤੇ 'ਚ ਇੱਕ ਵਾਰੀ ਕਹਿ ਲਿਆ ਕਰ, ਝੂਠ ਨਾ ਬੋਲਿਆ ਕਰ। ਜਸ਼ਨ ਆਜ਼ਾਦੀ ਕਦੀ ਕਦੀ ਆ। ਬਾਕੀ ਜੇ ਤੁਸੀਂ ਇੱਕ ਛੋਟਾ ਜਿਹਾ ਆਪਣੇ ਘਰ ਡੌਗ ਵੀ ਲੈ ਕੇ ਆਏ ਨਾ, ਮੇਰੇ ਕੋਲ ਕੁੜੀ ਆਉਂਦੀ, ਉਹਨੂੰ ਪੁੱਛਿਆ ਸੀ, ਉਹਨੇ ਪੱਗ ਕੁੱਤਾ ਰੱਖਿਆ ਹੁੰਦਾ ਸੀ, ਉਹਨੇ ਉਹਨੂੰ ਪੋਟ ਕਲੇਜੀ ਤੇ ਲਾਤਾ, 40 ਰੁਪਏ ਦੀ ਰੋਜ਼ ਪੋਟ ਕਲੇਜੀ ਪਾਉਣੀ। ਉਹ ਕੁੱਤੇ ਨੇ ਬਾਅਦ ਰੋਟੀ ਨਹੀਂ ਖਾਧੀ, ਉਹ ਕਲੇਜੀ ਤੇ ਲੱਗ ਗਿਆ। ਜਿਸ ਤਰ੍ਹਾਂ ਦੀ ਕਿਸੇ ਨੂੰ ਤੁਸੀਂ ਗਿਆਨ ਦੇ ਦੋਗੇ, ਜਿੱਦਾਂ ਦੀ ਕਿਸੇ ਨੂੰ ਅਕਲ ਦੇ ਦੋਗੇ, ਤੁਸੀਂ ਉਦਾਂ ਦੇ ਹੀ ਹੋ ਜਾਣਾ। ਕੋਈ ਔਖੀ ਨਹੀਂ ਆ। ਲੋਕੀ ਕਹਿੰਦੇ ਨਹੀਂ, ਮੈਨੂੰ ਕੱਲ੍ਹ ਮੁੰਡਾ ਕਹਿੰਦਾ, "ਉਹ ਭਾਈ ਤੁਸੀਂ ਪੁਰਾਣੀਆਂ ਖੁਰਾਕਾਂ ਖਾਧੀਆਂ।" ਮੈਂ ਕਿਹਾ, "ਯਾਰ, ਮੈਂ 1947 ਦਾ ਜੰਮਿਆ ਵਾਂ, ਕਿੰਨੀ ਕੁ ਪੁਰਾਣੀ ਖੁਰਾਕ ਖਾ ਲਈ, ਅਸੀਂ ਵੀ ਤੇ ਅੱਜ ਦੇ ਹੀ ਆ।" ਬਾਕੀ ਆਹ ਗੱਲ ਬਣਾਈ ਹੁੰਦੀ ਆ। ਹੁਣ ਸਗੋਂ ਤੁਹਾਨੂੰ ਫੈਸਿਲਿਟੀਆਂ ਆ ਗਈਆਂ, ਤੁਹਾਡੇ ਕੋਲ ਸੋਸ਼ਲ ਆ ਗਿਆ, ਤੁਹਾਡੇ ਕੋਲ ਫੋਨ ਆ ਗਿਆ। ਜੇ ਤੁਸੀਂ ਗੁਰਬਾਣੀ ਪੜ੍ਹਨੀ ਆ, ਸਰਚ ਮਾਰੋ, ਗੁਰਬਾਣੀ ਆ ਜਾਣੀ ਆ। ਕੋਈ ਚੀਜ਼ ਤੁਹਾਨੂੰ ਨਹੀਂ ਆਉਂਦੀ, ਪਹਿਲਾਂ ਅਸੀਂ ਟਿਊਸ਼ਨਾਂ ਪੜ੍ਹਨੀਆਂ, ਗਰੁੱਪ ਲਾਉਣੇ, ਹਨਾ, ਸ਼ਾਹੀ ਨਾਲ ਲਿਖਣਾ, ਦਵਾਤਾਂ ਨਾਲ ਲਿਖਣਾ, ਫੱਟੀ ਤੇ ਲਿਖਣਾ, ਬੋਰੀ ਲੈ ਕੇ ਜਾਣਾ। ਤੁਹਾਨੂੰ ਤਾਂ ਕੰਮ ਹੀ ਬੜਾ ਸੌਖਾ, ਤੁਸੀਂ ਫੋਨ ਤੇ ਪੜ੍ਹੀ ਜਾਂਦੇ ਜੇ, ਫੋਨ ਤੇ ਸਭ ਕੁਝ ਕਰੀ ਜਾਂਦੇ ਜੇ। ਪਰ ਤੁਸੀਂ ਉਲਟ ਕਰ ਲਿਆ, ਤੁਸੀਂ ਵਿਕਾਸ ਕਰਕੇ ਤਰੱਕੀ ਨਹੀਂ ਕਰਨੀ, ਤੁਸੀਂ ਕਰ ਲਿਆ ਵਿਨਾਸ਼।
ਜਿੰਨਾ ਕੀਤਾ ਵਿਕਾਸ, ਓਨਾ ਕਰ ਲਿਆ ਵਿਨਾਸ਼। ਇਸ ਕਰਕੇ ਇਹਨਾਂ ਨਾਲ ਪਿਆਰ, ਇਹ ਨਹੀਂ ਕਿ ਮਹਾਰਾਜ ਕਿਰਪਾ ਨਾਲ ਛੁੱਟੀਆਂ ਤੇ ਆ ਰਹੇ ਆ, ਇਹਦੇ 5 ਵਜੇ ਆ। ਇਹਨਾਂ ਵਾਸਤੇ ਮੈਂ ਉੱਪਰ ਜਿਮ ਬਣਾ ਰਿਹਾ ਵਾਂ। ਮੈਨੂੰ ਪਤਾ ਵੀ ਇਹਨਾਂ ਨੂੰ ਜੇ ਆਪਾਂ ਸੁਧਾਰ ਲਿਆ ਨਾ, ਉਹ ਜ਼ਮਾਨਾ ਆ ਜਾਣਾ ਕਿ ਜਦੋਂ ਇਹਨਾਂ ਦੇ ਵਿਆਹ ਹੋਣੇ ਨਾ, 101% ਉਹ ਭਾਵੇਂ ਕਿਸੇ ਦੇ ਵੀ ਬੱਚੇ ਆ, ਇਹੋ ਜਿਹੀ ਹਵਾ, ਇਹੋ ਜਿਹੀ ਪਰਲੋ ਆ ਰਹੀ ਆ ਕਿ ਜਦੋਂ ਇਹਨਾਂ ਦੇ ਵਿਆਹ ਹੋ ਗਏ ਨਾ, ਸਾਨੂੰ ਇਹਨਾਂ ਆਪਣੇ ਕਮਰੇ ਨਹੀਂ ਵੜਨ ਦੇਣਾ। ਇਹਨਾਂ ਨੇ ਇਹੋ ਜਿਹੇ ਖੁਸ਼ਕ ਹੋ ਜਾਣਾ, ਇਹਨਾਂ ਡਰਾਈ ਹੋ ਜਾਣਾ। ਮੈਂ ਤਾਂ ਇਹਨਾਂ ਨੂੰ ਮਿਹਨਤ ਦੇ ਨਾਲ ਨਾਲ ਜਿੰਨਾ ਮੇਰੇ ਕੋਲ ਗਿਆਨ ਆ ਮੈਂ ਦੇਨਾ ਕਿ ਪੁੱਤ ਪੇਸ਼ੈਂਸ ਰੱਖੋ, ਬੈਰ ਵਿਰੋਧ, ਕਾਮ ਕ੍ਰੋਧ ਮੋਹ ਝੂਠ ਵਿਕਾਰ ਮਹਾ ਲੋਭ ਧਰੋਹ ਇਹ ਛੱਡੋ, ਸਬਰ ਸੰਤੋਖ ਰੱਖੋ, ਵੱਡਿਆਂ ਛੋਟਿਆਂ ਸਤਿਕਾਰ ਕਰੋ, ਬਾਡੀ ਦੇ ਨਾਲ ਨਾਲ ਆਪਣਾ ਦਿਮਾਗ ਡਿਵੈਲਪ ਕਰੋ, ਤੁਹਾਡਾ ਬ੍ਰੇਨ ਡਿਵੈਲਪ ਹੋਏਗਾ, ਤੁਹਾਡਾ ਮਨ ਸ਼ੈਤਾਨੀਆਂ ਨਹੀਂ ਕਰੇਗਾ। ਤੁਸੀਂ ਫਿਰ ਬੰਦੇ ਖੋਜ ਦਿਲ ਹਰ ਰੋਜ਼ ਨਾ ਪਰੇਸ਼ਾਨੀ ਮਾਹੇ। ਤੇ ਜਦੋਂ ਬੰਦੇ ਦੇ ਵਿੱਚ ਆਹ ਚੀਜ਼ਾਂ ਆ ਗਈਆਂ, ਮੱਤ ਵਿੱਚ ਰਤਨ ਜਵਾਹਰ ਮਾਣਕ ਪੈ ਗਈ, ਜਦੋਂ ਤੁਹਾਡੀ ਬੁੱਧੀ ਤੇਜ਼ ਹੋ ਗਈ, ਬੁੱਧੀ ਵਿਵੇਕ ਹੋਈ ਨਹੀਂ ਆ, ਤੇ ਫਿਰ ਤੁਸੀਂ ਆਪੇ ਗਲਤੀ ਨਹੀਂ ਕਰਨੀ। ਜਦੋਂ ਗਲਤੀ ਨਹੀਂ ਕਰੋਗੇ, ਮਾਂ ਪਿਓ ਦਾ ਸਤਿਕਾਰ ਕਰੋਗੇ, ਉਹਨਾਂ ਨਾਲੋਂ ਸੋਭਾ ਆਉਣੀ ਆ। ਉਹਨਾਂ ਕਹਿਣਾ, "ਯਾਰ, ਇਹ ਆਪਾਂ ਇਹਦੇ ਨੂੰ ਦੌੜ ਵੀ ਲਵਾ ਸਕਦੇ ਸੀ, ਸਭ ਕੁਝ ਕਰਾ ਸਕਦੇ ਸੀ, ਪਰ ਜਿਮ ਜਾਣ ਕਰਕੇ ਇਹ ਬੰਦੇ ਨੂੰ ਐਟੀਕੇਟਸ ਕਿੰਨੇ ਆ ਗਏ, ਡਿਸਿਪਲਿਨ ਕਿੰਨਾ ਆ ਗਿਆ, ਸਿੱਖ ਕਿੰਨਾ ਕੁਝ ਲਿਆ।" ਇਹ ਚੀਜ਼ਾਂ ਜਿੰਨਾ ਮੇਰੇ ਕੋਲ ਗਿਆਨ ਆ, ਮੈਂ ਇੰਨਾ ਸਿਆਣਾ ਨਹੀਂ ਹੈਗਾ, ਜਿੰਨੀ ਕੁ ਮੈਨੂੰ ਸਿਆਣਪ ਹੈਗੀ ਆ, ਮੇਰੀ ਕੋਸ਼ਿਸ਼ ਹੁੰਦੀ ਆ ਵੀ ਆਪ ਜਪੋ, ਅਵਰਾ ਨਾਮ ਜਪਾਓ, ਗਾੜੀ ਗਾੜੀ ਗਿਆਨ ਵੰਡੋ। ਇਹਨਾਂ ਦੇ ਪੇਰੈਂਟਸ ਛੱਡ ਕੇ ਜਾਂਦੇ ਆ, ਕੋਈ ਵੀ ਬੱਚਾ ਆਪਣੀ ਮਰਜ਼ੀ ਨਾਲ ਨਹੀਂ ਆਉਂਦਾ। ਜੇ ਇਕੱਲਾ ਆਉਂਦਾ ਵਾ, ਉਹਨੂੰ ਪੁੱਛੀਦਾ, ਘਰੋਂ ਪੁੱਛ ਕੇ ਆਇਆ? ਇੱਧਰ ਆ। ਇਹ ਅੱਜ ਹੀ ਆਇਆ ਆਪਣੇ ਦੋਸਤ ਨਾਲ। ਮੈਂ ਤੈਨੂੰ ਪਹਿਲਾ ਕੁਐਸਚਨ ਕੀ ਕੀਤਾ?
ਪੁੱਛ ਕੇ ਆਇਆ।
ਹਾਂ, ਮੈਂ ਕਿਹਾ ਘਰੋਂ ਪੁੱਛ ਕੇ ਆਇਆ? ਫਿਰ ਇਹਨਾਂ ਦੇ ਮਾਂ ਪਿਆਂ ਨੂੰ ਮਿਲੀਦਾ, ਸਮਝਾਈਦਾ। ਇਸ ਕਰਕੇ ਮੈਂ ਤੁਹਾਨੂੰ ਵਲੌਗ ਰਾਹੀਂ ਵੀ ਕਹਿਣਾ ਵਾਂ, ਜਿੰਨੀ ਦੇਰ ਤੱਕ ਕੰਨੀਂ ਸੁਣੋ ਨਾ, ਅੱਖੀਂ ਵੇਖੋ ਨਾ, ਉਨੀ ਦੇਰ ਵਿਸ਼ਵਾਸ ਨਾ ਕਰੋ। ਬੰਦੇ ਨਾਲ ਬੈਠੋ, ਗੱਲਾਂ ਬਾਤਾਂ ਕਰੋ, ਵਿਚਾਰ ਕਰੋ, ਤੇ ਫੇਰ ਹੀ ਸਾਨੂੰ ਪਤਾ ਲੱਗਦਾ ਕਿ ਬਲਜੀਤ ਭਾਜੀ ਕੀ ਆ, ਰੰਧਾਵਾ ਸਾਹਿਬ ਕੀ ਆ, ਰਾਣਾ ਰੌਕ ਕੀ ਆ, ਜਸਪ੍ਰੀਤ ਸਹਿਗਲ ਕੀ ਆ, ਆਹ ਮੁੰਡੇ ਕੀ ਆ। ਇਸ ਕਰਕੇ ਆਉਣ ਵਾਲਾ ਕੱਲ੍ਹ ਆ, ਮੈਂ ਆਪਣੇ ਇਹਨਾਂ ਦੇ ਮਾਂ ਪਿਓ ਨੂੰ, ਵੱਡਿਆਂ ਨੂੰ, ਛੋਟਿਆਂ ਨੂੰ, ਸਾਰਿਆਂ ਨੂੰ ਇਹੋ ਮੈਸੇਜ ਦੇਣਾ ਕਿ ਸਭ ਤੋਂ ਵੱਡੀ ਪ੍ਰਾਪਰਟੀ ਸਾਡੀ ਇਹ ਆਉਣ ਵਾਲੇ ਕੱਲ੍ਹ ਜਿਹੜੇ ਬੱਚੇ ਆ, ਇਹਨਾਂ ਨੂੰ ਆਪਾਂ ਸੰਭਾਲ ਲਿਆ ਤੇ ਆਪਾਂ ਆਪਣੀ ਪ੍ਰਾਪਰਟੀ ਸੰਭਾਲ ਲਈ। ਵਾਹਿਗੁਰੂ ਜੀ ਕਾ ਖਾਲਸਾ,
ਵਾਹਿਗੁਰੂ ਜੀ ਕੀ ਫਤਿਹ।
ਵੇਖੋ ਨੰਨੇ ਮੁੰਨੇ ਬੱਚੇ ਸਾਡੇ, ਚਲੋ ਹੱਥ ਅਜੇ ਨਹੀਂ ਲੱਗ ਰਿਹਾ, ਪੂਰੀ ਆਪਣੀ ਕੋਸ਼ਿਸ਼ ਹੁੰਦੀ ਆ ਕਿ ਗੋਡੇ ਬੈਂਡ ਨਹੀਂ ਕਰਨੇ। ਆ ਵੇਖੋ, ਹਿੱਪ ਬਾਹਰ, ਥੱਲੇ ਹੱਥ ਲਾਉਣੇ ਆ। ਇਹ ਤੁਹਾਡੀ ਐਕਸਰਸਾਈਜ਼ ਸਪਾਈਨ ਵਾਸਤੇ ਵਧੀਆ ਤੇ ਹਾਈਟ ਵਾਸਤੇ ਵਧੀਆ, ਠੀਕ ਆ। ਹਾਂ, ਇਹ ਸਾਡੇ ਤੋਂ 8 ਸਾਲ ਤੋਂ ਲੈ ਕੇ ਤੇ 16-17 ਸਾਲ ਤੱਕ ਇਦਾਂ ਹੀ ਬੱਚੇ ਜਿਮ ਚ ਆਈ ਜਾਂਦੇ ਆ, ਵਰਕਆਊਟ ਕਰੀ ਜਾਂਦੇ ਆ। ਇਦਾਂ ਨਾਲ ਨਾਲ ਇਹਨਾਂ ਨੂੰ ਆਪਾਂ ਗਾਈਡ ਕਰੀਦਾ ਕਿ ਬੇਟਾ ਆਹ ਵਰਕਆਊਟ ਕਰਨੇ ਆ, ਕਿਉਂਕਿ ਬੱਚਿਆਂ ਦਾ ਤਾਂ ਹੀ ਆਪਾਂ ਸਪੈਸ਼ਲ ਜਿਮ ਖੋਲ੍ਹ ਰਹੇ ਆ ਕਿ ਬੱਚਿਆਂ ਵਾਸਤੇ ਆਪਾਂ ਸੈਪਰੇਟ ਜਿਮ ਕਰ ਦੇਣਾ। ਆਹ ਬਹੁਤ ਨੌਟੀ ਆ, ਕੋਲਡ ਡਰਿੰਕ ਬਹੁਤ ਪੀਂਦਾ, ਚੀਟਿੰਗ ਬਹੁਤ ਕਰਦਾ, ਖਾਸ ਚੇਲਾ ਸਾਡਾ ਇਹ। ਆ ਵੇਖੋ, ਪਿਆਰ ਨਾਲ ਮੈਂ ਇਹਨੂੰ ਲਾਡੀਆਂ ਕਰਦਾ ਰਹਿਣਾ, ਪਰ ਹਾਈਟ ਵੀ ਬੜੀ ਗੇਨ ਕਰ ਗਿਆ। ਹੈਲੋ, ਹੈਲੋ। ਹਾਂ, ਥੰਮਸ ਅਪ ਦੀ ਬੋਤਲ। ਇਹ ਕਹਿ ਰਿਹਾ ਵਾ ਕਿ ਮੈਂ ਅੱਜ ਕੋਲਡ ਡਰਿੰਕ ਪੀਤੀ। ਮੈਂ ਕਿਹਾ, "ਕਿਹੜੀ ਪੀਤੀ, ਦੱਸ?" ਮੰਨ ਜਾਂਦਾ, ਕਹਿੰਦਾ ਥੰਮਸ ਅਪ ਪੀਤੀ ਆ। ਹਾਂ, ਪਰ ਇਹਨੂੰ ਮੈਂ ਕਿਹਾ ਚੀਟਿੰਗ ਨਾ ਕਰਿਆ ਕਰ, ਇਹ ਚੀਟਿੰਗ ਕਰ ਲੈਂਦਾ।
ਇਹਦੇ ਮੰਮਾ ਨੀਚੇ ਆਉਂਦੇ ਆ। ਸਰਬਜੀਤ ਨੂੰ ਤਾਂ ਅਸੀਂ ਜਾਣਦੇ ਹੀ ਜੇ ਕਿ ਅੱਜ ਆਪਾਂ ਵਰਕਆਊਟ ਦੱਸ ਰਹੇ ਆ। ਸਰਬਜੀਤ ਨੇ ਪੂਰੀ ਨੇਰੀ ਲਿਆਉਣੀ ਆ, ਅੱਜ ਅੱਤ ਕਰਾਉਣੀ ਆ। ਕੇਬਲ ਕ੍ਰਾਸ ਦਾ ਐਂਗਲ ਚੈੱਕ ਕਰੋ, ਵਿੱਚ ਮੁੰਡਾ ਕੇਬਲ ਗਲਤ ਲਾਵੇ, ਪ੍ਰੋਪਰ ਐਂਗਲ ਦੇ ਨਾਲ ਆਪਾਂ ਕੇਬਲ ਇਦਾਂ ਲਾਉਣੀ ਆ। ਸਨੇਹ ਕਿਹੜਾ ਸਾਡਾ ਨਾਂ ਨਹੀਂ ਜਾਣਦਾ। ਸਨੇਹ ਕਹਿੰਦਾ ਮੈਂ ਅੱਜ 90 ਕਿਲੋ ਬੈਂਚ ਲਾਵਾਂਗਾ। ਮੈਂ ਠੀਕ ਹੈ ਸ਼ੇਰਾ, ਖਿੱਚ ਲਾ ਤਿਆਰੀ। 50 ਦੇ 10 ਤੇ 70 ਦੇ 3 ਤੇ 80 ਤੇ ਮੁੜ ਕੇ 90। ਕਰੰਚਸ, ਜੇ ਕਿਸੇ ਦੀ ਬੈਲੀ ਫੈਟ ਆ, ਬਿਲਕੁਲ ਡਾਊਨ ਨਹੀਂ ਜਾਣਾ, ਲੱਕ ਥੱਲੇ ਟੱਚ ਨਹੀਂ ਕਰਨਾ, ਉੱਪਰ ਪੂਰਾ। ਇਹ ਆਪਣੇ ਕਰੰਚਸ ਹੈਗੇ ਆ ਬੈਲੀ ਫੈਟ ਵਾਸਤੇ, ਜਿਨ੍ਹਾਂ ਦੇ ਬੈਲੀ ਫੈਟ ਆ, ਭਾਵੇਂ ਉਹ ਮੁੰਡੇ ਆ, ਭਾਵੇਂ ਬੱਚੇ, ਭਾਵੇਂ ਕੁੜੀਆਂ, ਭਾਵੇਂ ਵੱਡੇ ਤੇ ਭਾਵੇਂ ਛੋਟੇ ਆ। ਪੁੱਲ ਓਵਰ ਦੀ ਐਕਸਰਸਾਈਜ਼, ਲੈਟਸ ਲੜਕਾ ਲਾ ਰਿਹਾ, ਹਿੱਪ ਪੂਰੇ ਉੱਪਰ, ਪੂਰਾ ਡਾਊਨ, ਪੂਰਾ ਅਪ, ਜਰਕ ਮੂਵਮੈਂਟਸ ਕੋਈ ਨਹੀਂ ਆ। ਇਹ ਲੜਕੇ ਦੀ ਤੁਹਾਨੂੰ ਆਪਾਂ ਵੀਡੀਓ ਪਾਈ, 22 ਕਿਲੋ ਦੀ ਗੇਨਿੰਗ ਆ, ਬਹੁਤ ਪੀਕ ਤੇ ਮੁੰਡਾ, okay report, Singh is king. ਬਹੁਤ ਵਧੀਆ ਚੱਲ ਰਿਹਾ ਮੁੰਡਾ, ਬਹੁਤ ਵਧੀਆ, ਬਹੁਤ ਵਧੀਆ। ਇਹ ਵੀ ਹਾਈਟ ਵਾਸਤੇ ਐਕਸਰਸਾਈਜ਼, ਸਪਾਈਨ ਬਿਲਕੁਲ ਆਪਾਂ ਸਿੱਧੀ ਕਰਦੇ ਆ, ਠੀਕ ਹੈ। ਆ ਮਿੱਟੀ ਆ ਵਾ, ਇੱਧਰ ਕੈਮਰਾ ਮਾਰੋ। ਆ ਮਿੱਟੀ ਲੱਗੀ, ਨਹਾ ਕੇ ਨਹੀਂ ਆਇਆ। ਇੱਧਰ ਮਿੱਟੀ ਵੇ, ਮਿੱਟੀ ਲੱਗੀ ਮੂੰਹ ਤੇ।
ਇੱਧਰ ਵੀ।
ਨਹਾਤਾ ਹੀ ਨਹੀਂ, ਸੂਏ ਹੈਂ?
ਨਹੀਂ, ਨਹੀਂ, ਉਹ ਗਟਰ 'ਚ ਡਿੱਗਾ ਹੈ।
ਕੀ?
ਭੰਗ ਪੀ ਗਿਆ।
ਉਹ ਭੰਗ ਨਹੀਂ, ਉਹ ਭੰਗ ਦਾ ਭਾਫ ਦਿੰਦੇ ਵਿੱਚ।
ਭੰਗ ਪੀ ਗਿਆ ਕਹਿੰਦਾ।
ਕੱਲ ਕਹਿੰਦਾ ਮੇਰੇ ਵੱਲੋਂ ਟੂਣਾ ਹੋ ਗਿਆ।
ਉਹ ਕੰਨ ਦਾ ਉਹ ਯਾਰ ਦਿੰਦੇ।
ਕਨੂਏ।
ਹਾਂ।
ਕਨੂਏ ਨਿਕਲੇ ਇਹਨੂੰ।
ਉਹ ਕਹਿੰਦਾ।
ਤੇ ਸੁੱਜਿਆ ਪਤਾ ਨਹੀਂ ਕੀ ਹੁੰਦਾ ਜੀ, ਹੈਂ? ਸੋਜ ਪਈ ਆ।
ਉਹ ਯਾਰ
ਪਹਿਲਾਂ ਟਾਈਫਾਇਡ ਹੋ ਗਿਆ, ਫਿਰ ਹੁਣ ਕਨੂਏ ਨਿਕਲੇ। ਕਿਹਦੀ ਨਜ਼ਰ ਲੱਗੀ ਆ?
ਪਤਾ ਨਹੀਂ।
ਵਲੌਗ ਗਾਲਾਂ ਕੱਢ ਇੰਗਲਿਸ਼ ਚ।
ਮੈਂ ਨਹੀਂ ਦੱਸਦਾ ਤੁਸੀਂ ਕੋਈ ਵੱਡੇ ਹੀ ਵੇਖਦੇ, ਕੋਈ ਛੋਟੇ ਹੀ ਵੇਖਦੇ, ਉਹਨਾਂ ਨੂੰ ਚੰਗਾ ਲੱਗਦਾ ਗਾਲਾਂ ਤੈਨੂੰ।
ਹੈ।
ਇਹਨੂੰ ਪਤਾ ਲੱਗਣਾ ਗਾਲ ਕਿਹੜੀ ਕੱਢੀ ਆ। ਨਾਲੇ ਇਹਨੂੰ ਬੇਸ਼ਰਮ ਨੂੰ ਸਮਝਾ, ਜਿਮ ਨਹੀਂ ਆਉਂਦਾ ਇਹ। ਅੱਜ
ਇਹਨੂੰ ਗਾਲਾਂ ਕੱਢਦਾ।
ਆ ਗਿਆ ਸਾਜੀ।
ਟੈਨਸ਼ਨ ਆ ਬੜੀ।
ਦਾਦੀ ਜੀ ਇਹਨਾਂ ਦੇ ਹੀ ਬਾਹਰ ਵੱਜੇ ਇਹਨਾਂ ਦੀ।
ਮੇਨ ਵਲੌਗਰ ਬੰਦੇ ਨਹੀਂ ਆਉਂਦੇ। ਕਿਉਂ ਕੱਢਿਆ ਪੁੱਛ?
ਜਿਮ ਨਹੀਂ ਆਉਂਦਾ ਬਈ।
ਨਹੀਂ, ਟਾਈਫਾਈਡ ਹੋ ਗਿਆ, ਇਹਨੂੰ ਤਾਂ ਕੱਢਦਾ।
ਟਾਈਫਾਇਡ ਹੋ ਗਿਆ।
ਟਾਈਫਾਈਡ ਮੈਨੂੰ ਨਹੀਂ ਆਇਆ, ਮੈਨੂੰ ਨਹੀਂ ਦੱਸਿਆ ਕੋਈ, ਬਾਲੇ ਨੂੰ ਹੋਣਾ ਤਾਂ ਨਹੀਂ।
ਇੱਧਰ ਬੁਲਾ ਨੂੰ ਪੁੱਛ ਕੀ ਕੀਤਾ ਇਹਨੇ।
ਪੁੱਛ ਇਹਨੂੰ, ਪੁੱਛ।
ਪੁੱਛ ਇਹਨੂੰ ਅੱਜ। ਤੈਨੂੰ ਗਰੁੱਪ ਨੇ ਕੱਢਿਆ, ਪੁੱਛ ਇਹਨੂੰ। ਇੱਧਰ ਆ ਜਾਓ ਨਾ।
ਇੱਧਰ ਆ ਜਾਓ ਨਾ।
ਉੱਧਰ ਦੂਜਾ ਲੱਗਾ ਸਟੈਂਡ।
ਬਿਨਾਂ ਦੱਸੇ ਛੁੱਟੀ।
ਇੱਧਰ ਆਓ।
ਪੁੱਛ।
ਉਹਨੂੰ ਕਹ ਤੈਨੂੰ ਜਿਮ ਦੇ ਗਰੁੱਪ ਵਿੱਚੋਂ ਉਸਤਾਦ ਜੀ ਨੇ ਕਿਉਂ ਕੱਢਿਆ ਸੀ?
ਬਿਨਾਂ ਦੱਸੇ ਛੁੱਟੀਆਂ ਕੀਤੀਆਂ।
ਬਿਨਾਂ ਦੱਸੇ ਛੁੱਟੀਆਂ ਕੀਤੀਆਂ ਸੀ। ਤੇ ਛੁੱਟੀਆਂ ਫੇਰ ਕਰ ਗਿਆ। ਮੈਸੇਜ ਪਾਈ ਉਹਨੂੰ।
ਬਿਨਾਂ ਪੁੱਛੇ ਤੁਸੀਂ ਦਾਦੀ।
ਦੱਸਿਆ ਪਹਿਲਾਂ ਨਹੀਂ ਦੱਸਿਆ ਪਹਿਲਾਂ।
ਇਹਨੂੰ ਕਹਿੰਦੇ ਅੱਜ ਤੋਂ ਸੀਰੀਅਸ ਹੋ ਜਾ ਕਹਿੰਦੇ।
ਭਾਈ, ਮੈਂ ਛੁੱਟੀ ਲੈਣ, ਮੈਂ ਉਸਤਾਦ ਜੀ ਨੂੰ ਫੋਨ ਕਰਦਾ ਜਾਂ ਮੈਸੇਜ ਕਰਦਾ, ਮੈਂ ਉਸਤਾਦ ਜੀ ਮੈਂ ਛੁੱਟੀ ਲੈ ਆਇਆ ਤੇ
ਮੈਸੇਜ ਤੇ ਵੀ ਕਰਦਾ ਵਾ, ਪਰ ਜਿਮ ਨਹੀਂ ਆਉਂਦਾ। ਦੱਸੋ ਜੀ ਕੋਈ ਸਜ਼ਾ।
ਆਰ ਜੀ, ਬਾਈ ਤੇ ਵੇਲੋ ਜੀ।
ਉਹ ਤੂੰ ਵੀਡੀਓ ਕਿਹਦੀ ਬਣਾਈ ਕਿ ਮੁੰਡੇ ਕਿਤੇ ਵੀਡੀਓ ਬਣਾਈ ਆ?
ਵੀਡੀਓ ਕਿਹਦੀ?
ਕਮਾਂਡੋ ਜੀ।
ਵਾਹ, ਫੋਨ ਤੇ ਵਾਹ।
ਹਾਂ, ਕੀ ਕਰਨ ਡਿਆ ਸੀ?
ਮੰਦ ਬੱਲੇ ਯਾਰ, ਚੋਰੀ ਯਾਰ, ਸਾਰਾ ਮੰਦਾ।
ਆਪਾਂ ਸ਼ਰੇਆਮ ਪਾਉਣਾ, ਡਰਨਾ ਨਹੀਂ ਆ, ਠੀਕ ਆ? ਤੇਰੀ ਇੱਕ ਕਮਾਂਡੋ ਦਾ ਬਣਾਈ ਨਾ ਵੀਡੀਓ?
ਨਹੀਂ ਤੇ
ਚੈਲੰਜ ਕਰਦੀ ਅੱਜ ਇੰਸਟਾਗ੍ਰਾਮ ਤੇ।
ਅਰੇ ਤੇ ਭਰਾਵਾ ਨਾ ਬੋਲੇ ਬੋਲੋ।
ਸਾਂਝਾ ਫੋਨ ਹੈਗਾ ਸਾਰਿਆਂ ਦਾ।
ਜਾ ਭਰਾਵਾ।
ਦੋਸਤੀ।
ਸਾਂਝਾ ਫੋਨ ਹੈਗਾ।
ਇਹ ਤੇ ਕਮਾਂਡੋ ਆ।
ਆ ਉਹੀ ਆ।
ਉਹ ਆਂਦਾ ਕੋਈ ਨਹੀਂ, ਤੈਨੂੰ ਮੈਂ ਦੱਸਾਂਗਾ ਬਾਅਦ ਚੋਂ।
ਆ ਉਹੀ ਜਾਂਦਾ ਵਾ, ਕਹਿੰਦਾ ਕੋਈ ਨੀ, ਤੇਰਾ ਹੀ ਟਾਈਮ ਆਊਗਾ।
ਕਮਾਂਡੋ ਕਹਿੰਦਾ ਮੈਂ ਗੇੜੀ ਤੇ ਹੈਗਾ।
ਮੈਂ ਭਰਾ 7 ਵਜੇ ਹੁਣ ਮੈਂ ਵਿਆਹ ਤੋਂ ਆਊਗਾ ਕਮਲ ਨੂੰ।
ਜਿੱਲੇ ਵੀਡੀਓ ਵੀਡੀਓ ਪਾਉਣੀ ਬਾਬਾ, ਟਾਈਮ ਹੋ ਗਿਆ, ਲੋਕੀ ਯਾਦ ਨਹੀਂ ਕਰਦੇ।
ਜੈਲੇ ਭਾਈ ਨੇ ਸੋਨੇ ਦੀ ਚੈਨ ਪਾਈ ਆ।
ਜਿੱਦਾਂ ਤੁਹਾਡਾ ਹੁਕਮ ਹੋਊਗਾ।
ਚੈਨ ਵਿਖਾ। ਵੇਖੋ ਵੀਰ ਨੇ ਚੈਨ ਬਣਾਈ
ਭਰਾ ਦੇ ਸਿਰ ਤੇ ਕਹਿੰਦੇ ਪਾਈ ਆ।
ਇਹ ਉਸਤਾਦ ਜੀ ਨੇ ਦਿੱਤੀ ਚੈਨ।
ਤਿੰਨਾਂ ਤੋਲਿਆਂ ਦੀ। ਇਲਾਕਾ ਬੜਾ ਉਹ ਯਾਰ, ਤੈਨੂੰ ਮੈਂ ਕੱਲ ਵੀ ਗਿਆ ਸੀ, ਉਹਨੂੰ ਫੋਨ ਕਰਨਾ।
ਤੱਕ ਨੂੰ।
ਹਾਂ, ਉਹਦਾ ਹਾਲ ਪੁੱਛ ਲਈਏ।
ਦਾਦੀ ਇਹਦਾ ਹਾਲ ਠੀਕ ਹੋ ਜਾਣਾ ਯਾਰ।
ਮੈਂ ਕੀਤਾ ਉਸਤਾਦ ਜੀ ਠੀਕ ਆ, ਗੁੱਟ ਤੇ ਜ਼ੋਰ ਚੱਲਦਾ ਹੁੰਦਾ ਆ।
ਇਹ ਆਪੇ ਠੀਕ ਹੋ ਜਾਣਾ। ਇਹ ਪਤਾ ਨਹੀਂ ਕੀ, ਮੈਨੂੰ ਤੇ ਆਪ ਨਹੀਂ ਵੈਰਾਈਟੀ ਦਾ ਪਤਾ ਕੀ ਹੁੰਦਾ।
ਕੰਨ ਤੇ ਚਪੇੜ ਖਾ ਇੱਕ ਭਾਈ ਕੋ ਵੇਖੀ ਸਹੀ ਹੁੰਦਾ ਹੈ।
ਬੋਲੀ ਤਾਂ ਬਹੁਤ ਕੰਮ ਨਾ ਆਪਰੇਸ਼ਨ ਹੋ ਜਾਂਦਾ ਜੇ ਮਾਂ ਨੂੰ ਚੱਲ ਜਾਂਦਾ।
ਕੰਨ ਤੇ ਚਪੇੜ ਖਾ, ਸਹੀ ਹੋ ਜੂ।
ਉਹ ਜਾ ਮਰਾਉਣਾ ਹੀ।
ਉਹ ਜਾ ਮੇਰੀ ਵਰਦੀ ਹੋਵੇ ਨਾ ਵਾਲੂ ਵਰਦੀ ਉੱਤਾ ਹੀ ਵਾਲੂਗਾ ਕੋਈ ਗੱਲ ਨਹੀਂ, ਦਰਦ ਬਹੁਤ ਜ਼ਿਆਦਾ ਹੁੰਦੀ ਵੀ।
ਦਰ
ਜਦੋਂ ਸਨੇਹ ਜੀ ਕੱਲ ਸਮਾਪਤੀ ਇਹਨੇ ਕੀਤੀ, ਆਪਾਂ ਛੋਟੇ ਵਲੌਗ ਪਾਉਣੇ ਆ। ਸਬਸਕ੍ਰਾਈਬ ਸਾਰਾ ਕੁਝ ਦੱਸੋ ਵੀ ਬੜਾ ਫਾਇਦੇ ਵਾਸਤੇ ਬੜਾ, ਇਹ ਚੈਨਲ ਦੀ ਹਨੇਰੀ ਲਿਆ ਦਿਓ ਤੇ ਐਂਡ ਤੇ ਕਰ ਦਿਓ।
ਸਨੇਹ ਭਾਈ ਆਪਣੇ ਚੈਨਲਾਂ ਦੇ ਹੈਗੇ, ਤੁਹਾਡੇ ਕੋਲ ਕਰੂਗਾ।
ਉਹ ਚਲੋ ਸਾਡਾ ਪ੍ਰਮੋਸ਼ਨ ਹੀ ਆ, ਸਾਡੀ ਪ੍ਰਮੋਸ਼ਨ ਆਪਣੀ ਨਾਲ ਕਰਦੇ, ਮੇਰਾ ਵੀ ਕਰ ਲਓ।
ਹਾਂ।
ਦੇਖੋ ਜੀ, ਸਿੱਧੀ ਜਿਹੀ ਗੱਲ ਜੇ, ਇਹ ਜਿਮ ਦਾ ਜਿਹੜਾ ਵਲੋਗ ਹੀ ਵੇਖਦੇ ਜੇ, ਇਹ ਤੇ ਅਸੀਂ ਬੜੇ ਕਰਮਾਂ ਵਾਲੇ ਕਿ ਅਸੀਂ ਜਿਮ ਦੇ ਵਿੱਚ ਆ ਗਏ, ਉਸਤਾਦ ਜੀ ਦੇ ਚਰਨਾਂ 'ਚ ਬਹਿ ਕੇ ਆਪਾਂ ਗਿਆਨ ਲੈ ਲਈਦਾ। ਪਰ ਤੁਹਾਡੀ ਜੇ ਦੂਰ ਰਹਿੰਦੇ ਜੇ, ਜਲੰਧਰ, ਲੁਧਿਆਣੇ, ਬਠਿੰਡੇ, ਤੁਸੀਂ ਇੱਥੇ ਨਹੀਂ ਆ ਸਕਦੇ ਤੇ ਆਲ ਵਰਲਡ ਰਹਿੰਦੇ ਜੇ, ਤੁਸੀਂ ਇਹ ਚੀਜ਼ ਨੂੰ ਵੇਖੋ, ਇਹ ਵਲੋਗ ਵੇਖੋ, ਇਹ ਨਾਲ ਤੁਹਾਡਾ ਡਿਪਰੈਸ਼ਨ, ਐਂਗਜ਼ਾਇਟੀ, ਜੋ ਤੁਹਾਡੇ ਅੰਦਰ ਮਾੜਾ ਵਾ, ਨੈਗੇਟਿਵ ਜਿਹੜੇ ਵਿਚਾਰ ਤੁਹਾਡੇ ਅੰਦਰ, ਸਾਰੇ ਤੁਹਾਡੇ ਅੰਦਰੋਂ ਹਟਣਗੇ, ਤੁਹਾਨੂੰ ਪੋਜ਼ਿਟਿਵਿਟੀ ਆਊਗੀ, ਤੁਹਾਨੂੰ ਪਤਾ ਲੱਗੂਗਾ ਕਿ ਗੁਰਗਿਆਨ ਵਿਚਾਰ ਕਿਸ ਤਰ੍ਹਾਂ ਦਾ।
ਆਲ ਵਰਲਡ।
ਹੱਸੋਗੇ, ਖੇਡੋਗੇ, ਤੁਸੀਂ ਵੀ ਖੁਸ਼ ਹੋਗੇ ਸਾਡੇ ਵਲੋਗ ਵੇਖ ਕੇ। ਤਾਂ ਕਰਕੇ ਕਹਿੰਦੇ ਆ ਲਾਈਕ, ਸ਼ੇਅਰ, ਸਬਸਕ੍ਰਾਈਬ ਜ਼ਰੂਰ ਕਰਿਓ। ਸਬਸਕ੍ਰਾਈਬ ਕਰੋਗੇ, ਨੋਟੀਫਿਕੇਸ਼ਨ ਨੂੰ ਨੱਪੋਗੇ ਤੇ ਜਦੋਂ ਅਗਲਾ ਵਲੋਗ ਆਊਗਾ ਨਾਲ ਹੀ ਤੁਹਾਨੂੰ ਪਤਾ ਲੱਗ ਜਾਊਗਾ। ਤੇ ਰਾਤੀ ਤੁਹਾਨੂੰ ਇਹੋ ਜਿਹੀ ਆਦਤ ਪਏਗੀ, ਮੈਂ ਆਪ ਕਹਿੰਦਾ ਰਾਤੀ ਡਿਨਰ ਦੇ ਨਾਲ ਦੀ ਬੈਗ ਦੇ ਵਲੋਗ ਵੇਖਿਆ ਕਰੋਗੇ। ਇਹ ਜ਼ਰੂਰ ਕਰੋ।
ਚੈਨਲ ਦਾ ਨਾਮ ਦੱਸ ਦਿਓ।
Rana the rock gym health Club.
Health club.
ਨਹੀਂ ਉਸਤਾਦ ਜੀ, ਇਕੱਲਾ ਇੰਨਾ ਹੀ ਕੋਈ ਸਰਚ ਕਰਿਓ, ਰਾਣਾ ਰੋਕ ਜਿਮ, ਆਪੇ ਆ ਜਾਂਦਾ ਤੁਹਾਡਾ
ਕਿਆ?
ਅੱਛਾ, ਕਿਹੜਾ ਸਾਡਾ ਨਾਂ ਨਹੀਂ ਜਾਣਦਾ
ਆਸ਼ੀਰਵਾਦ।
ਨਹੀਂ ਉਸਤਾਦ ਜੀ, ਕੱਲ ਆ ਹੀ ਭਰਦੀ ਆਪੇ ਆ ਜਾਂਦਾ ਸਾਰਾ ਕੁਝ।
ਹੈ?
ਨਹੀਂ ਨਹੀਂ, ਕਹਿ ਪਹਿਲਾਂ ਮਹੀਨਾ ਕੁ ਭਾਈ ਕੋ ਸਿੱਖੀ ਦਾ ਵਲੋਗ ਕਿਸ ਤਰ੍ਹਾਂ ਬਣਾਈਦਾ, ਭਾਈ ਆਪਣਾ ਚੈਨਲ ਬਣਾ ਲਈਦਾ ਵਾ।
ਆ ਜਾਂਦਾ ਆ।
ਨਹੀਂ ਬੋਲੋ।
ਤੁਸੀਂ ਇੱਥੋਂ
ਚਲਾਓ ਚਲਾਓ ਚਲਾਓ, ਆਪਾਂ ਕਿਸੇ ਨੂੰ ਮਨਾ ਨਹੀਂ ਕਰਦੇ।
ਸਨੇਹ ਵਲੋਗ।
ਤੱਕ ਦੇਖੋ, ਉਸਤਾਦ ਜੀ ਦਾ ਆਸ਼ੀਰਵਾਦ ਲੈ ਕੇ, ਉਸਤਾਦ ਜੀ ਦੀ ਆਗਿਆ ਦੇ ਅੰਦਰ ਕਿੱਥੇ ਮੈਂ ਬੋਲਦਾ ਨਹੀਂ ਹੈ। ਅੱਜ ਤੋਂ ਸਾਲ ਪਹਿਲਾਂ ਵਾਲਾ ਕੋਈ ਵਲੋਗ ਵੀ ਹੋਊਗਾ, ਉਹ ਚ ਵੇਖ ਲਿਓ, ਬੋਲਿਆ ਨਹੀਂ ਜਾਂਦਾ ਸੀ, ਤੇ ਉਸਤਾਦ ਜੀ ਕਿਰਪਾ ਨਾਲ ਵਲੋਗ ਆਪਣਾ ਚੈਨਲ
ਹਾਂ ਹਾਂ।
ਤੁਹਾਨੂੰ ਜਿਹੜੀਆਂ ਆਪਾਂ ਪਨਿਸ਼ਮੈਂਟਾਂ ਦਿੰਨੇ ਆ, ਛੁੱਟੀਆਂ ਕਰਦੇ ਆ, 14 ਘੰਟੇ ਮੈਂ ਜਿੰਮ 'ਚ ਰਹਿਣਾ ਵਾਂ, ਉਹਦਾ ਹੀ ਰਾਜ ਆ।
ਸ਼ੁਰੂ ਕਰ ਲਿਆ।
ਆ ਮੁੰਡਾ ਚੈਸਟ ਲਾਉਣ ਡਿਆ ਜੇ, ਤੁਹਾਨੂੰ ਮੈਂ ਤਾਂ ਡੌਲਾ ਵਿਖਾਉਣਾ ਅੱਜ ਵੀ ਜੇ ਇਹਨਾਂ ਨੂੰ ਆਪਾਂ ਛੁੱਟੀਆਂ ਪਨਿਸ਼ਮੈਂਟ ਦਿੰਨੇ ਆ ਨਾ, ਡੰਡਾ ਫੇਰਦੇ ਆ, ਉਹਦੇ ਕਰਕੇ ਸਾਡੇ ਮੁੰਡੇ ਤਗੜੇ ਆ। ਹੋਰ ਅਸੀਂ ਤਿਆਰ ਕਿੱਦਾਂ ਕਰੀਏ ਮੁੰਡੇ? ਤਿਆਰ ਕਿੱਦਾਂ ਹੁੰਦੇ? ਪੈਂਟ ਕੋਟ ਪਤਾ ਨੂੰ ਵਿਖਾਓ, ਤੇਰੀ ਸੱਜਾ ਡੋਲਾ ਵਿਖਾ ਸ਼ੇਰਾ। ਵੇਖੋ, ਲਾਓ ਲਾ ਕੇ ਕੈਮਰਾ। ਆਹ ਵੇਖੋ, ਹੋਰ ਹੋਰ ਮੁੰਡਾ ਕਿੱਦਾਂ ਤਿਆਰ ਕਰੀਦਾ। ਇਹ ਜੁੱਤੀਆਂ ਇਹਨੂੰ ਨਾ ਕੋਈ ਪਤਾ। ਦੱਸ ਓਏ, ਬਰੋਕਲੀ ਸਪੈਲਿੰਗ ਕੀ ਆ?
ਉਹਨੂੰ ਐ ਨੀ ਪਤਾ ਹੁੰਦੀ ਕੀ ਆ, ਆਹ ਪੁੱਛ ਲਓ ਤੁਸੀਂ।
ਇਹਨੇ ਗੋਭੀ ਕਹਿੰਦਾ ਆ, ਗੋਭੀ ਦਾ ਭਰਾ।
ਗੋਭੀ।
ਗੋਭੀ,
ਗੋਭੀ,
ਅੱਛਾ, ਰੋਟੀ ਪਾਣੀ ਖਾਓ, ਪ੍ਰਭੂ
ਹਰੀ ਗੋਭੀ,
ਹਰੀ ਗੋਭੀ, ਹਰੀ ਗੋਭੀ,
ਕੇ ਗੁਣ ਗਾਓ।
ਹਰੀ
ਬਸ।
ਹਰੀ ਗੋਭੀ।
ਆਹ ਰਾਣੀ ਤੇਰੀ ਹਰੀ ਗੋਭੀ।
ਤੁਹਾਡੀ ਆਗਿਆ ਹੋਵੇ ਤੇ ਕੋਈ ਕਹਿਣਾ ਚਾਹੁੰਦਾ ਤਿਆਰ ਹੋਣ ਵਾਲਾ।
ਬੋਲੋ ਬੋਲੋ ਬੋਲੋ।
ਇਹ ਉਸਤਾਦ ਜੀ ਦੀ ਆਗਿਆ ਕਰਕੇ ਕਹਿੰਦਾ, ਜਿਹੜੇ ਕਹਿੰਦੇ ਨਾ ਤਿਆਰ ਕਰਾਓ, ਤਿਆਰ ਕਰਾਓ, ਇਹ ਵੀਰ ਜੀ ਤੁਹਾਨੂੰ ਅੱਜ ਦੇ ਟਾਈਮ ਤੇ ਲੱਗਦਾ ਕਿ ਜਿਹੜਾ ਆਪਾਂ ਟੀਕੇ ਲਾ ਕੇ, ਸਟੀਰੀਓਇਡ ਲਾ ਕੇ ਮੁੰਡੇ ਤਿਆਰ ਕਰੋ, ਉਹੀ ਤਿਆਰ ਹੁੰਦੇ ਆ, ਉਹਦਾ ਖੋਖਲਾ ਸਰੀਰ।
ਆ ਗਿਆ ਅਗਲਾ, ਉਹ ਖੜਿਆ।
ਸਾਡੇ ਜੇ ਸਾਰੇ ਆਂਦੇ, ਸਾਡੇ ਵੇਖੋ ਜੇ ਸਾਰੇ ਆਂਦੇ ਕੋਈ ਬਿਜ਼ਨਸਮੈਨ ਆ, ਕੋਈ ਨੌਕਰੀ ਕਰਨ ਵਾਲਾ, ਕੋਈ ਪੜ੍ਹਨ ਵਾਲਾ, ਉਹ ਤਾਂ ਵੀ ਆ ਕੇ ਏਡਾ ਤਗੜਾ ਸਰੀਰ।
ਆ
ਸਾਡੇ ਬੱਚੇ ਐ ਤਿਆਰ ਹੁੰਦੇ ਆ ਕਿ ਆਹ ਭਾਜੀ ਹੁਣ ਜੇ ਕਿੰਨੇ ਪਤਲੇ ਸੀ, ਉਸਤਾਦ ਜੀ ਨੇ ਕਿੱਡਾ ਡੋਲਾ ਕਰਤਾ।
ਆਹਾ,
ਬੜਾ ਹੈ।
ਇਹ ਸਾਰੀ ਉਮਰ ਮੇਨਟੇਨ ਰਹਿਣਾ ਵਾ।
ਹੁਣ ਇਹਨੂੰ ਬੰਦੇ ਨੂੰ ਕੀ ਪਤਾ ਫਾਈਬਰ ਕਾਰ ਪੁਵਾ ਪੁਵਾ।
ਹਾਂ,
ਵਿਖਾਓ ਡਾਲਾ ਸਜਾ।
ਪਤਾ ਹੋਣਾ ਉਹਨਾਂ ਨੂੰ ਤੇ।
ਸ਼ੇਰ ਵੇਖੋ, ਆ ਤਿਆਰ ਹੀ ਆ ਸਾਰੇ।
ਕੀ ਬਾਤ ਹੈ।
ਆ ਇਹਨੂੰ ਆਪਾਂ ਸਭ ਤੋਂ ਐਸ ਟਾਈਮ ਤੇ ਨਗੱਲਾ ਮੰਨਦੇ ਆ। ਤੂੰ ਵੀ ਡੋਲਾ ਵਿਖਾ ਦੇ, ਤੂੰ ਵੀ ਵਿਖਾ। ਸਭ ਤੋਂ ਨਗੱਲਾ ਇਹਨੂੰ ਮੰਨਦੇ ਆ।
ਕੀ ਬਾਤ!
ਆ ਜੀ ਓਏ।
ਓਏ
ਉਹ ਸ਼ੈਲੀ ਭਾਈ ਆ ਗਏ, ਉਹਨਾਂ ਦਾ ਵੀ ਕਰਾ ਲਓ ਕੁਛ।
ਵਿਖਾ ਸਟਾਰ ਆ, ਤਿਆਰ ਆ ਤੇਰਾ ਸ਼ੇਰ ਆ, ਵਿਖਾ ਓਏ।
ਟੋਲਾ ਚੈੱਕ ਕਰਾ ਸ਼ੈਲੀ ਤੂੰ ਵੀ।
ਵੇ ਵੇ, ਕੀ ਬਾਤ
ਸ਼ੈਲੀ ਭਾਈ ਦਾ ਵੀ ਡੋਲਾ ਵਿਖਾ ਲਓ।
ਕੀ ਬਾਤ!
ਵਿਖਾ ਚੱਲੀ।
ਅੱਗੇ ਆ ਗਏ, ਅੱਗੇ ਆ ਗਏ।
ਸ਼ੈਲੀ ਦੋਵੇਂ ਵਿਖਾ ਦੇ ਜਰਾ ਅੱਜ।
ਓਹ
ਦੋਵੇਂ ਮਾਰ ਤੂੰ, ਦੋਵੇਂ ਮਾਰ।
ਓ ਜੀ ਉਸਤਾਦ, ਤੇਰਾ ਟੈੜੂ ਓਏ।
ਉਹ ਬੱਲੇ ਬੱਲੇ ਸ਼ਾ, ਉਹ ਤੇਰਾ ਭਲਾ ਵੇ ਸ਼ੈਲੀ ਤੂੰ ਗਈਆ।
30 ਪਲੱਸ, 30 ਪਲੱਸ ਨਾ?
ਹਾਂਜੀ ਸਾਈ।
ਰਾਉਂਡ ਫਿਗਰ 30, 30 ਪਲੱਸ।
32।
ਕੀ ਬਾਤ!
ਇਹ ਸਾਰੇ 30 ਪਲੱਸ ਜੇ, 30 ਪਲੱਸ। ਤਿੰਨੋਂ ਹੀ ਵਿਆਹੇ ਆ। ਤਾੜੀ ਮਾਰ ਦੋ ਇੱਕ। ਬੱਚੇ ਵੀ ਹੈਗੇ ਜੇ। ਆ ਵੀ ਵਿਆਹ ਏ।
ਆ ਚਾਰੇ ਹੀ ਗਏ।
ਇੱਧਰ ਵੀ ਆਉਣਾ ਹੈ ਜੋ।
ਇਹ ਪੱਖੇ ਬੰਦ, ਐਗਜ਼ੌਸਟ ਫੈਨ ਬੰਦ। ਜਿਹੜਾ ਛੁੱਟੀ ਕਰਦਾ ਉਹਨੂੰ ਡੰਡਾ ਫਿਰਦਾ, ਪਨਿਸ਼ਮੈਂਟ ਆ।
ਆ ਪੱਖੇ ਬੰਦ ਹੈਗੇ ਅੰਦਰ।
ਉਹ ਇੱਕ ਡਰ ਆ, ਰਿਸਪੈਕਟ ਆ, ਉਹਦੇ ਕਰਕੇ ਇਹ ਤਗੜੇ ਆ। ਕਿਉਂ ਵੀ?
ਉਹ ਪੱਖੇ ਬੰਦ ਹੈਗੇ ਅੰਦਰ, ਬੰਦ ਹੈਗੇ।
ਹਾਂ,
ਮਤਲਬ ਕਿਸੇ ਜਿਮ 'ਚ ਤੁਸੀਂ ਇਸ ਤਰ੍ਹਾਂ ਨਹੀਂ ਕਹਿ ਸਕਦੇ ਕਿ ਇੰਨੇ ਤਿਆਰ ਮੁੰਡੇ ਜਿਮ ਕਿਸੇ 'ਚ ਵੀ ਜਾ ਕੇ ਮੌਕੇ ਤੇ ਐ ਵੀਡੀਓ ਕਰਕੇ ਵਿਖਾ ਦਿਓ ਜਿਨ੍ਹਾਂ ਦੇ ਡੋਲੇ ਸਾਰਿਆਂ ਦੇ
ਉਹ
ਉਹ ਸਨੇਹ ਦਾ ਵੀ ਗਏ।
ਫੁੱਲ
ਤੂੰ ਵੀ ਵਿਖਾ ਗਿਆ ਜੀ।
ਓਏ
ਉਹ ਵੀ ਤਿਆਰੀ ਇੱਕ ਵਾਰ ਡਬਲ ਕੋਲ। ਇਹ ਕਹਿੰਦੇ ਨਾ ਸਾਹਿਬ ਮੇਰਾ ਪੁਆਇੰਟ ਹੀ ਬਣਾਇਆ।
ਆ ਉਹ ਵੇਖਿਆ ਨਹੀਂ ਵਿਆਹ ਸੀ।
ਵਾਸਤਾਰ ਬੜਾ ਦਿਮਾਗੀ ਬੰਦਾ ਓਏ।
ਆ ਆ
ਮਾਰ ਮਾਰ, ਬੜਾ ਦਿਮਾਗੀ। ਚੱਲ ਉਹ ਰਾਤ ਅੱਜ ਮੈਂ ਮੰਨ ਗਿਆ ਤੈਨੂੰ।
ਮਾਰ ਬੜਾ ਉਸਤਾਦ ਜੀ।
ਚੱਲ ਅੱਜ
ਹੋਰ ਹੀ ਮਾਰ ਗਿਆ ਮੈਂ।
ਵੇ ਲੋ, ਵਿੱਚੋਂ ਦੀ ਆ ਕੇ ਮਾਰ ਗਿਆ ਇਹ।
ਮੰਨ ਗਿਆ ਤੈਨੂੰ। ਚੱਲ ਨਹੀਂ ਨਹੀਂ, ਮਾਰ, ਸੋਹਣਾ ਸੋਹਣਾ ਬਹੁਤ।
ਨਹੀਂ ਉਸਤਾਦ ਜੀ, ਨਹੀਂ ਮਤਲਬ
ਆਏ
ਇਹ ਜਿਮ 'ਚ ਸਾਡੇ ਹੁਣ ਇੱਕ ਹਿਸਾਬ ਦੇ ਸਾਰੇ ਹੀ ਤਿਆਰ ਆ, ਸਾਰੇ ਨੈਚੁਰਲ ਨੈਚੁਰਲ ਚ ਇੰਨਾ ਕਿਸੇ ਜਿਮ 'ਚ ਕੋਈ ਹੋ ਹੀ ਨਹੀਂ ਸਕਦਾ ਤਿਆਰ, ਤੁਸੀਂ ਚੈਲੰਜ ਕਰ ਸਕਦੇ ਆਪਾਂ।
ਨਹੀਂ ਸਨੇ ਤਿਆਰ ਕਰਦੇ ਨਹੀਂ ਪੁੱਤ, ਗੱਲ ਹੁੰਦੀ, ਗੱਲ ਹੁੰਦਾ ਸਾਂਭਣਾ, ਮੇਨਟੇਨੈਂਸ ਹਨਾ। ਤੁਸੀਂ ਵੇਖੋ, ਕਹਿੰਦੇ ਕਿਸੇ ਬੰਦੇ ਬਾਰੇ ਜਾਣਕਾਰੀ ਲੈਣੀ ਹੋਵੇ ਨਾ ਕਿ ਉਹ ਬੰਦੇ ਦਾ ਅਹੁਦਾ ਤੇ ਰੁਤਬਾ ਕੀ ਆ, ਕਹਿੰਦੇ ਉਹਦੇ ਵੇਖੋ ਉਹਦਾ ਸੀਡੀ ਕਿੰਨਾ ਪੁਰਾਣਾ, ਉਹਦੇ ਚੇਲੇ ਕਿੰਨੇ ਪੁਰਾਣੇ ਆ। ਕਿੰਨੇ ਸਾਲ?
14 ਸਾਲ ਹੋ ਗਏ ਸਰ।
14 ਸਾਲ।
14 ਹੀ ਹੋ ਗਏ ਇਹਨੂੰ ਜੋ
13-14 ਸਾਲ ਹੀ ਹੋ ਗਏ ਸਾਈ ਮੈਨੂੰ।
4 ਸਾਲ ਹੋ ਗਏ।
4 ਸਾਲ ਹੋਏ ਜੀ, 4 ਸਾਲ ਹੀ ਬੜੇ ਹੁੰਦੇ ਆ। 14 14 ਸਾਲ ਪੁਰਾਣੇ ਚੇਲੇ ਆ। ਕੀ ਆ ਉਹ ਯਾਰ, ਉਹ ਅਗਲੇ ਕਾਰੋਬਾਰ ਕਰਦੇ ਆ, ਕੰਮਕਾਰ ਕਰਦੇ ਆ, ਕੰਪੀਟੀਸ਼ਨ ਵੀ ਖੇਡੇ ਆ, ਮੇਨਟੇਨ ਰੱਖਣ ਦੇ, ਸਾਡੇ ਨਾਲ ਜੁੜੇ ਆ।
14 ਸਾਲ ਦਾ ਬਨਵਾਸ ਹੁੰਦਾ ਹੈ। ਕਾਟਾ ਜੀ।
ਮੈਨੂੰ ਕਿਸੇ ਜਿਮ ਦੇ ਵਿੱਚ ਤੁਸੀਂ, ਮੈਂ ਤੁਹਾਨੂੰ 50 ਮੁੰਡੇ ਵਿਖਾਊਂਗਾ 14 ਸਾਲ ਪੁਰਾਣੇ।
ਕੀ ਬਾਤ!
ਕੋਈ ਜਿਮ ਦਾ ਮੁੰਡਾ ਮੈਨੂੰ 14 ਸਾਲ ਪੁਰਾਣੇ ਚੇਲੇ ਵਿਖਾ ਦੇ, ਇੱਕੋ ਲੱਭਣਾ, ਇੱਕ ਅੱਧਾ ਹੀ।
ਕਿਤੇ ਨਹੀਂ ਹੈਗੇ ਉਸਤਾਦ ਜੀ, ਕੋਈ ਨਹੀਂ ਹੈਗਾ, ਕੋਈ ਨਹੀਂ ਕਿਤੇ ਨਹੀਂ।
ਕਿਤੇ ਨਹੀਂ ਆ।
ਹਾਂ, ਇਸ ਕਰਕੇ ਵਲੌਗ ਜਿਹੜੇ ਵੇਖਿਆ ਕਰੋ, ਵਰਕਆਊਟ ਹੀ ਪਾਵਾਂ, ਗੱਲਾਂ ਬਾਤਾਂ। ਤੁਸੀਂ ਆਪਣੇ ਗੁਰ ਗਿਆਨ ਵਿਚਾਰ ਦਿਆ ਕਰੋ। ਜਿੱਥੇ ਸਾਡੀਆਂ ਕਮੀਆਂ ਵਾ ਸਾਨੂੰ ਦੱਸੋ, ਆਪਾਂ ਸੁਧਾਰਾਂਗੇ। ਸਿੱਖੀ, ਸਿੱਖਿਆ, ਗੁਰ ਵਿਚਾਰ ਸਾਰੀ ਉਮਰ ਹੀ ਸਿੱਖਦੇ ਰਹਿਣਾ। ਤੇ ਇਸ ਕਰਕੇ ਡੇਲੀ ਵਲੌਗ ਪਿਆ ਕਰਾਂਗੇ ਡੇਲੀ। ਚੈਨਲ Rana The Rock Health Club. ਤੇ ਐਂਡ ਦੇ ਕਹਿੰਦਾ ਕਿ ਮੈਂ ਕਿਆ ਕਰਨਾ ਸਬਸਕ੍ਰਾਈਬ ਬਾਰੇ। ਇਹ ਸਾਡਾ ਮੇਨ ਬੰਦਾ ਵਲੌਗਰ, ਸਬਸਕ੍ਰਾਈਬ, ਵਾਚਿੰਗ ਸਾਰਾ।
ਸਬਸਕ੍ਰਾਈਬ, ਵਾਚਿੰਗ ਔਰ ਚੈਨਲ ਔਰ ਬੇਵਕੂਫ ਦੇ ਪੇਜ ਦੀ ਲਾਈਕ ਤੋਂ ਜ਼ਿਆਦਾ ਬਰਾਬਰ
ਕਿਹੜਾ ਫੇਸਬੁੱਕ ਤੇ?
ਬੇਵਕੂਫ ਨਹੀਂ ਕੀ
ਬੇਵਕੂਫ ਦੇ ਰਾਣਾ
ਫੇਸਬੁੱਕ, ਅੱਛਾ।
ਐ, ਮੈਂ ਤਾਂ ਬੇਵਕੂਫ।
ਬੇਵਕੂਫ ਇੰਸਟਾਗ੍ਰਾਮ ਦੀ ਲਾਈਕ ਜ਼ਿਆਦਾ ਬਰਾਬਰ ਔਰ 10 ਤਾਂ ਫੋਟੋ ਪੇਜ
YouTube
ਹਾਂਜੀ,
ਕੀ
10 ਤਾਂ ਫੋਰ ਦਾ page ਨੇ।
Chinese
ਉਹ ਤੂੰ ਸਹੀ ਬੋਲਦਾ, ਬੋਲਿਆ ਕਰ, ਸੰਗਿਆ ਨਾ ਕਰ ਯਾਰ।
ਜਾਣ ਕੇ ਕਰਦਾ ਹੈ।
ਤੂੰ ਜੋ ਬੋਲਣਾ ਬੋਲ।
ਦਰਦ ਹੁੰਦੀ ਵੀ ਅਸਰ ਦਰਦ
ਦਰਦ ਹੁੰਦੀ ਆ, ਇੱਧਰਲੇ ਬੰਨੇ ਬੋਲਾ, ਇੱਧਰਲੇ ਬੰਨੇ
ਕੰਨ
ਹੁਣੇ ਬਾਜੀ
ਬੋਲਾ।
ਨਹੀਂ, ਕੰਨ 'ਚ ਦਰਦ ਹੁੰਦੀ ਤੇ ਮੂੰਹ ਥਾਣੀ ਬੋਲਣਾ ਵਾ।
ਲਿਖ ਕੇ ਦੱਸ ਦੇ। ਤੇ ਬੰਨ ਦੇ ਉੱਧਰੋਂ ਇੱਧਰ ਪਾਸੇ ਦਰਦ ਹੁੰਦੀ ਮੇਰਾ ਜ਼ਿਆਦਾ।
ਅੱਛਾ, ਇੱਧਰੋਂ ਆ ਜਾਂਦੀ ਤੇਰੇ।
ਯਾਰ, ਤੂੰ ਲੱਗ
ਆਹੋ
ਚੱਲ
ਭਾਈ।
ਜ਼ਿਆਦਾ।
ਆਣਾ
ਇਹ ਭਾਈ ਦਾ ਫੁੱਲ।
ਸਾਰੇ ਵੀਰ ਭਰਾਵਾਂ ਨੂੰ ਬੇਨਤੀ ਕੀਤੀ ਜਾਂਦੀ ਹੈ, ਆਪਣਾ Rana the Rock Health Club channel ਨੂੰ ਵੱਧ ਤੋਂ ਵੱਧ ਸਬਸਕ੍ਰਾਈਬ ਕਰੋ, ਸ਼ੇਅਰ ਕਰੋ, ਲਾਈਕ ਕਰੋ ਤੇ ਨੋਟੀਫਿਕੇਸ਼ਨ ਬੈਲ ਨੂੰ ਦਬਾ ਕੇ ਰੋਜ਼ ਨਵੀਆਂ ਨਵੀਆਂ ਵੀਡੀਓ ਦਾ ਲਾਹਾ ਲਓ।
ਤੇ ਉਹ ਸਾਹਮਣੇ ਸੇਵਾ ਦੱਸ ਦਿਓ, ਮੈਂ ਕਰਦਾ ਹਾਂ।
ਗੁਰੂ ਜੀ ਥੰਮ ਦੀ ਸੇਵਾ ਦਿੰਦੇ ਆ ਤੇ ਉਹਨਾਂ ਦੇ ਆਸ਼ੀਰਵਾਦ ਨਾਲ ਕਰੀਦੀ ਹੈ ਜੀ।
ਕੱਲ ਕੀ ਕੀਤਾ ਹੈ?
ਉਹ ਗੁਸਤਾਖੀ ਮਾਫ, ਗਲਤੀ ਹੋ ਗਈ ਹੈ, ਅੱਗੇ ਤੋਂ ਸੁਧਾਰ ਕਰਾਂਗੇ।
ਤੇ ਵਲੌਗ ਦਾ ਟਾਈਮ ਹੈਗਾ 5 ਤੋਂ 7 ਡੇਲੀ, ਇਹਨੂੰ ਖੋਲਿਆ ਕਰੋ, 5 ਤੋਂ 7 ਵਲੌਗ ਪਿਆ ਕਰੇ। Thank you so much.
ਤਾੜੀਆਂ ਮਾਰ ਦੋ। ਅਸੀਂ ਕਹਿ ਕੇ ਮਾਰਨ ਲੱਗੇ।
Always moving on, feel I don't belong. Tell my thoughts to move along. Push myself to be the best, die with no regrets.